ਤੁਸੀਂ ਖੇਤਰੀ ਸਿਆ ਪਾਰਟੀਆਂ ਦੀ ਸਿਆਸਤ ਨੂੰ ਕਿਵੇਂ ਸਮਝਦੇ ਹੋ?
ਬਸ ਖੇਤਰੀ ਪਾਰਟੀ ਆ ਜਿਹੜੀ, ਉਹ ਪੰਜਾਬ ਦਾ ਹੀ ਭਲਾ ਸੋਚੂਗੀ, ਪੰਜਾਬ ਵਾਸਤੇ ਕਰੂਗੀ ਜੋ ਵੀ ਕੰਮ ਕਰੂਗੀ।
ਤੁਹਾਨੂੰ ਕੀ ਲੱਗਦਾ, ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਸਹੀ ਚੱਲ ਰਹੀ ਹੈ ਜਾਂ ਡਗਮਗਾਈ ਹੈ ਲੱਗਦੀ ਹੈ ਤੁਹਾਨੂੰ ਕਿਵੇਂ? ਹਾਂ, ਇਹ
ਜਿਹੜੀ ਸਿਆਸਤ ਹੁਣ ਇਸ ਵੇਲੇ ਆ ਨਾ ਪੰਜਾਬ ਦੀ, ਉਹ ਡਗਮਗਾ ਰਹੀ ਆ, ਕਿਉਂਕਿ ਇੱਕ ਤਾਂ ਇਹਦੇ 'ਚ ਤਜਰਬੇਕਾਰ ਬੰਦੇ ਘੱਟ ਸੀ, ਕਿਉਂ ਹਰ ਕੰਮ ਵਾਸਤੇ ਤਜਰਬੇ ਦੀ ਲੋੜ ਹੁੰਦੀ ਆ।
ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੇ ਤਾਂ ਤੁਸੀਂ ਨਿੱਜੀ ਦੋਸਤ ਵੀ ਹੋ, ਉਹਨਾਂ ਦਾ ਜਿਹੜਾ ਫੈਸਲਾ ਸੀ ਸੁਖਬੀਰ ਧੜੇ ਨੂੰ ਛੱਡਣ ਦਾ, ਉਹ ਸਹੀ ਲੱਗਿਆ ਤੁਹਾਨੂੰ ਜਾਂ ਗਲਤ ਸੀ?
ਵੀ ਇਸ ਤਰ੍ਹਾਂ ਇਹ ਚਾਹੇ ਆਪਣਾ ਜਿਹੜਾ ਮਨਪਸੰਦ ਦਾ ਬੰਦਾ ਉਹਨੂੰ ਪ੍ਰਧਾਨ ਬਣਾ ਲੈਣ, ਪਰ ਇੱਕ ਵਾਰੀ ਪਿੱਛੇ ਹੋ ਜਾਣ ਵੀ ਤਾਂ ਕਿ ਪਾਰਟੀ ਬਚ ਜਾਵੇ।
ਉਸ ਧੜੇ ਦੇ ਨਾਲ, ਸੁਖਬੀਰ ਧੜੇ ਦੇ ਨਾਲ ਜਾਣਾ ਚਾਹੀਦਾ ਜਾਂ ਨਹੀਂ ਜਾਣਾ?
ਕਿਉਂਕਿ ਜੋ ਅਕਾਲ ਤਖਤ ਨੇ ਨੇ ਫੈਸਲਾ ਦਿਆ ਏ, ਉਹਦੇ ਮੁਤਾਬਕ ਹੀ ਚੱਲਣਾ ਚਾਹੀਦਾ। ਵੀ ਉਹਦੇ 'ਚ ਇਹ ਨਹੀਂ ਹੋਣਾ ਚਾਹੀਦਾ ਵੀ ਇੱਕੇ ਬੰਦਾ ਉਹੀ ਪ੍ਰਧਾਨ ਬਣੇ, ਪ੍ਰਧਾਨ ਚਾਹੇ ਕੋਈ ਵੀ ਬਣ ਜਾਵੇ।
ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਇਕੱਠ ਦੇ ਵਿੱਚ ਖੜੇ ਹਾਂ, ਜਿੱਥੇ ਗਿਆਨੀ ਹਰਪ੍ਰੀਤ ਸਿੰਘ ਹੋਣੀ, ਜੋ ਕਿ ਸਾਬਕਾ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਸੀ। ਉਸ ਪੁਨਰ ਸੁਰਜੀਤੀ ਜੋ ਕੁਝ ਦਾਅਵਾ ਕੀਤਾ ਜਾਂਦਾ ਕਿ ਅਸੀਂ ਪੁਨਰ ਸੁਰਜੀਤੀ ਦਾ ਦਾਅਵਾ ਕੀਤਾ, ਪੁਨਰ ਸੁਰਜੀਤੀ ਕੀਤੀ ਹੈ, ਤਾਂ ਉਸ ਦਰਮਿਆਨ ਜਿੱਥੇ ਤੁਹਾਨੂੰ ਬਹੁਤ ਸਾਰੀਆਂ ਦਸਤਾਰਾਂ ਦਿਖ ਰਹੀਆਂ ਹੋਣਗੀਆਂ, ਨੀਲੀਆਂ ਤੇ ਕੇਸਰੀ ਦਸਤਾਰਾਂ, ਉੱਥੇ ਹੀ ਮੁਸਲਿਮ ਭਾਈਚਾਰੇ ਦੇ ਲੋਕ ਜਿਹੜੇ ਆ ਇਸ ਇਕੱਠ ਦੇ ਵਿੱਚ ਪਹੁੰਚੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਜਿਉਣਾ ਖਾਨ, ਪਟਿਆਲੇ ਤੋਂ।
ਤੁਸੀਂ ਕਿੱਥੋਂ ਆਏ ਹੋ ਜੀ? ਤੇ ਇਹ ਜਿਹੜਾ ਇਕੱਠ ਹੈ, ਜਿਹੜੇ ਇਹੋ ਜਿਹੇ ਇਕੱਠ ਨੇ ਜਾਂ ਪਾਰਟੀਆਂ, ਜਿਹੜੀ ਖੇਤਰੀ ਪਾਰਟੀ ਹੈ, ਤੁਸੀਂ ਖੇਤਰੀ ਸਿਆ ਪਾਰਟੀਆਂ ਦੀ ਸਿਆਸਤ ਨੂੰ ਕਿਵੇਂ ਸਮਝਦੇ ਹੋ?
ਬਸ ਖੇਤਰੀ ਪਾਰਟੀ ਆ ਜਿਹੜੀ, ਉਹ ਪੰਜਾਬ ਦਾ ਹੀ ਭਲਾ ਸੋਚੂਗੀ, ਪੰਜਾਬ ਵਾਸਤੇ ਕਰੂਗੀ ਜੋ ਵੀ ਕੰਮ ਕਰੂਗੀ, ਕਿਉਂਕਿ ਉਹ ਪੰਜਾਬ ਦੇ ਵਿੱਚ ਹੀ ਜੰਮੇ ਪਲੇ ਨੇ ਅਤੇ ਪੰਜਾਬ ਵਾਸਤੇ ਹੀ ਕੰਮ ਕਰਦੇ ਨੇ, ਔਰ ਆਉਣ ਵਾਲੇ ਸਮੇਂ 'ਚ ਵੀ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰਨਗੇ। ਕਿਉਂਕਿ ਦੂਏ ਲੋਕ ਜੇ ਤਾਕਤ ਲੈ ਵੀ ਜਾਣਗੇ, ਉਹ ਪੂਰੇ ਹਿੰਦੁਸਤਾਨ ਦੇ ਵਿੱਚ ਖਿੰਡਾਉਣਗੇ। ਫਿਰ ਉਹ ਜੇ ਇਹਨਾਂ ਨੂੰ ਜੋ ਤਾਕਤ ਮਿਲੂਗੀ, ਉਹ ਪੰਜਾਬ ਵਾਸਤੇ ਹੀ ਵਰਤਣਗੇ, ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੇ ਭਲੇ ਵਾਸਤੇ ਹੀ ਵਰਤਣਗੇ।
ਹਾਂ, ਤੇ ਜਿਹੜਾ ਪੰਜਾਬ ਦਾ ਮੁਸਲਮਾਨ ਹੈ, ਉਹ ਜਿਹੜੀ ਖੇਤਰੀ ਸਿਆਸਤ ਹੈ, ਖੇਤਰੀ ਪਾਰਟੀਆਂ ਦੀ ਸਿਆਸਤ ਹੈ, ਉਹਦੇ 'ਚ ਆਪਣੀ ਸਪੇਸ ਨੂੰ ਕਿਵੇਂ ਦੇਖਦਾ ਹੈ ਕਿ ਉਵੇਂ ਅਗਵਾਈ ਮਿਲਦੀ ਹੈ ਜਿਵੇਂ ਮਿਲਣੀ ਚਾਹੀਦੀ ਹੈ? ਜਾਂ
ਆ ਅਗਵਾਈ ਜੇ ਚਾਹੁਣਗੇ ਸਾਡੇ ਬੰਦੇ ਫੇਰ ਤਾਂ ਮਿਲੂਗੀ, ਕਿਉਂਕਿ ਕਿਉਂਕਿ ਕੰਮ ਕਰੇ ਤੇ ਮਿਲੂਗੀ। ਜੇ ਉਹੀ ਅਸੀਂ ਘਰ ਬੈਠੇ ਕਹੀ ਜਾਈਏ ਸਾਨੂੰ ਮਿਲਦੀ ਨਹੀਂ ਹੈ, ਤਾਂ ਫੇਰ ਤਾਂ ਘਰ ਬੈਠੇ ਨੂੰ ਤਾਂ ਕੁਝ ਵੀ ਨਹੀਂ ਮਿਲਦਾ। ਕਿਉਂ ਕਈ ਲੋਕ ਘਰ ਬੈਠੇ ਹੀ ਕਹੀ ਜਾਂਦੇ ਆ ਵੀ ਸਾਨੂੰ ਖੇਤਰੀ ਪਾਰਟੀ ਦੇ ਵਿੱਚ ਜਗ੍ਹਾ ਨਹੀਂ ਮਿਲਦੀ।
ਜਗ੍ਹਾ ਜਾਂ ਸਥਾਨ ਤਾਂ ਬੰਦਾ ਆਪਣਾ ਆਪ ਬਣਾਉਂਦਾ, ਉਹ ਕਿਤੇ ਵੀ ਜਾਊਗਾ ਉਹ ਬਣਾ ਲੂਗਾ। ਜੇ ਹੁਣ ਕੰਮ ਕਰਨਗੇ ਤਾਂ ਖੇਤਰੀ ਪਾਰਟੀ ਦੇ ਵਿੱਚ ਵੱਡੇ ਤੇ ਵੱਡਾ ਸਥਾਨ ਹਾਸਲ ਕਰ ਸਕਦੇ ਨੇ। ਔਰ ਕੋਈ ਖੇਤਰੀ ਪਾਰਟੀ 'ਚ ਨਕਾਰੀ ਨਹੀਂ ਹੈ ਕਿਸੇ ਗੱਲ ਦੀ।
ਤੁਸੀਂ ਕਿਹੜੇ ਲੀਡਰ ਨਾਲ ਜੁੜੇ ਹੋਏ ਹੋ, ਕਿਤੇ ਕਿਹੜਾ ਹਲਕਾ?
ਮੈਂ ਚੰਦੂ ਮਾਜਰਾ ਸਾਹਿਬ ਹੈ ਨਾ, ਪ੍ਰੇਮ ਸਿੰਘ ਚੰਦੂ ਮਾਜਰਾ, ਇਹ ਮੇਰੇ ਕਲਾਸ ਫੈਲੋ ਨੇ ਤੇ ਮੈਂ ਕੋਈ ਤਕਰੀਬਨ ਪੰਜਾਹ ਸਾਲ ਤੋਂ ਉਹਨਾਂ ਦੇ ਨਾਲ ਹੀ ਆ।
ਤੁਸੀਂ ਅਕਾਲੀ ਦਲ ਦੇ ਵਿੱਚੋਂ ਪੰਜਾਹ ਸਾਲ?
ਮੈਂ ਅਕਾਲੀ ਦਲ ਦੀ ਗੱਲ ਨਹੀਂ ਕਰ ਰਿਹਾ, ਚੰਦੂ ਮਾਜਰਾ ਸਾਹਿਬ ਦੀ ਗੱਲ ਕਰ ਰਿਹਾ। ਮੈਂ ਮੈਂ ਕਿਸੇ ਪਾਰਟੀ 'ਚ ਨਹੀਂ ਹੈ, ਮੈਂ ਕਿਸੇ ਵੀ ਪਾਰਟੀ 'ਚ ਨਹੀਂ ਹੈਗਾ। ਮੈਂ ਚੰਦੂ ਮਾਜਰਾ ਸਾਹਿਬ ਨਾਲ ਪੜ੍ਹਿਆ ਤੇ ਦੋਸਤ ਨੇ ਉਹ ਮੇਰੇ ਬਹੁਤ ਖਾਸ, ਤੇ ਉਹ ਮੇਰੇ ਕੰਮ ਆਉਂਦੇ ਨੇ, ਮੈਂ ਉਹਨਾਂ ਦੇ ਕੰਮ ਆਉਣਾ। ਨਹੀਂ ਹੁੰਦੀ ਆ, ਸਾਰੀਆਂ ਪਾਰਟੀਆਂ ਪ੍ਰਤੀ ਇੱਕ ਤਾਂ ਸੋਚ ਹੋ ਨਹੀਂ ਸਕਦੀ। ਕਿਸੇ ਪ੍ਰਤੀ ਕੁਛ ਹੁੰਦੀ ਆ, ਕਿਸੇ ਪਾਰਟੀ ਪ੍ਰਤੀ ਕੁਛ ਹੁੰਦੀ ਆ। ਜੋ ਪਾਰਟੀਆਂ ਕਰ ਰਹੀਆਂ ਕੰਮ, ਉਹਨਾਂ ਜਿਹੇ ਜਿਹੇ ਉਹਨਾਂ ਦੇ ਕੰਮ ਹੋਣਗੇ, ਉਹੀ ਜਿਹੀ ਸੋਚ ਮੁਸਲਮਾਨਾਂ ਦੀ ਹੋਊਗੀ, ਉਹੀ ਜਿਹੀ ਦੂਜਿਆਂ ਦੀ ਹੁੰਦੀ ਆ। ਉਹ ਤਾਂ ਉਹਨਾਂ ਦੇ ਕਾਰਵਾਈ ਤੇ ਕੰਮ ਤੇ ਪਰਫਾਰਮੈਂਸ ਦੇ ਉੱਤੇ ਆ ਵੀ ਕਿਹੋ ਜਿਹਾ ਉਹ ਕੰਮ ਕਰਦੇ ਨੇ। ਜੇ ਚੰਗਾ ਕਰਨਗੇ ਤਾਂ ਮੁਸਲਮਾਨ ਵੀ ਚੰਗਾ ਕਹਿਣਗੇ।
ਤੁਹਾਨੂੰ ਤੁਹਾਨੂੰ ਕੀ ਲੱਗਦਾ, ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਸਹੀ ਚੱਲ ਰਹੀ ਹੈ ਜਾਂ ਡਗਮਗਾਈ ਹੈ ਲੱਗਦੀ ਹੈ ਤੁਹਾਨੂੰ ਕਿ ਵੀ ਹਾਂ ਇਹ ਕੋਈ ਸਥਿਰ ਹੈ ਨਹੀਂ ਗੀ ਪੰਜਾਬ?
ਇਹ ਦਰਅਸਲ ਜਿਹੜੀ ਸਿਆਸਤ ਹੁਣ ਇਸ ਵੇਲੇ ਆ ਨਾ ਪੰਜਾਬ ਦੀ, ਉਹ ਡਗਮਗਾ ਰਹੀ ਆ, ਕਿਉਂਕਿ ਇੱਕ ਤਾਂ ਇਹਦੇ 'ਚ ਤਜਰਬੇਕਾਰ ਬੰਦੇ ਘੱਟ ਸੀ, ਕਿਉਂ ਹਰ ਕੰਮ ਵਾਸਤੇ ਤਜਰਬੇ ਦੀ ਲੋੜ ਹੁੰਦੀ ਆ, ਬਿਨਾਂ ਤਜਰਬੇ ਤੋਂ ਕੋਈ ਕੰਮ ਵੀ ਨਹੀਂ ਹੁੰਦਾ। ਇੱਕ ਸਾਈਕਲ ਸਾਈਕਲ ਨੂੰ ਪੈਂਚਰ ਲਾਉਣ ਵਾਸਤੇ ਵੀ ਕੰਮ ਸਿੱਖਣਾ ਪੈਂਦਾ, ਤੇ ਮੋਬਾਈਲ ਦਾ ਜੇ ਕੰਮ ਕਰਨਾ ਉਹ ਵੀ ਸਿੱਖਣਾ ਪਊਗਾ। ਤੇ ਇੱਕ ਪਲੇਅਰ ਬਣਦਾ ਜਿਹੜਾ, ਉਹਨੂੰ ਬਹੁਤ ਸਾਲ ਟ੍ਰੇਨਿੰਗ ਕਰਨੀ ਪੈਂਦੀ ਆ ਤਾਂ ਪੰਜਾਬ ਚੈਂਪੀਅਨ ਬਣਦਾ। ਹੋਰ ਮਿਹਨਤ ਕਰੂਗਾ, ਉਹ ਇੰਡੀਆ ਚੈਂਪੀਅਨ ਬਣੂਗਾ। ਮਤਲਬ ਉਸ ਫੀਲਡ ਦੇ ਵਿੱਚ ਮਿਹਨਤ ਕਰੂਗਾ ਜਿਹੜਾ ਬੰਦਾ, ਉਹੀ ਉਸ ਚੀਜ਼ ਦਾ ਮਾਹਰ ਬਣੂਗਾ, ਉਹੀ ਉਹ ਕੰਮ ਕਰ ਸਕੂਗਾ। ਜਿਵੇਂ ਹੁਣ ਚੰਦੂ ਮਾਜਰਾ ਸਾਹਿਬ ਨੇ, ਇਹ ਪਹਿਲਾਂ ਰਾਜਪੁਰੇ ਕਾਲਜ ਦੇ ਪ੍ਰੈਜ਼ੀਡੈਂਟ ਬਣੇ ਸਟੂਡੈਂਟ ਸਟੂਡੈਂਟ ਯੂਨੀਅਨ 'ਚ, ਫਿਰ ਇਹ ਪੰਜਾਬੀ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਬਣੇ, ਫਿਰ ਇਹ P S U Punjab student union ਦੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਬਣੇ, ਫਿਰ ਯੂਥ ਅਕਾਲੀ ਦਲ ਦੇ ਬਣੇ ਇਹ ਉੱਨੀ ਸੌ ਬਿਆਸੀ ਦੇ ਵਿੱਚ, ਫਿਰ ਉਹ ਤੋਂ ਬਾਅਦ ਉੱਨੀ ਸੌ ਪਚਾਸੀ ਦੇ ਵਿੱਚ ਐਮ ਐਲ ਏ ਬਣੇ, ਫਿਰ ਮਿਨਿਸਟਰ ਬਣੇ, ਤਿੰਨ ਵਾਰੀ ਐਮ ਪੀ ਰਹਿ ਚੁੱਕੇ ਨੇ ਤੇ ਬੈਸਟ ਪਾਰਲੀਮੈਂਟਰੀ ਅਵਾਰਡ ਵੀ ਹਾਸਲ ਕਰ ਚੁੱਕੇ ਨੇ। ਹੁਣ ਇਹੋ ਜਿਹੇ ਲੋਕ ਨੇ ਜਿਹੜੇ ਉਹਨਾਂ ਦਾ ਉਹ ਲੋਕ ਕਿਵੇਂ ਮੁਕਾਬਲਾ ਕਰ ਲੈਣਗੇ ਜਿਹੜੇ ਕਿ ਅੱਜ ਅੱਜ ਦੁਕਾਨਦਾਰੀ ਕਰ ਰਹੇ ਸੀ, ਜਾਂ ਅੱਜ ਕਿਤੇ ਨੌਕਰੀ ਕਰਦੇ ਸੀ, ਉਹ ਆ ਕੇ ਲੀਡਰਸ਼ਿਪ 'ਚ ਆ ਜਾਣਗੇ, ਉਹ ਫਿਰ ਸਹੀ ਕੰਮ ਨਹੀਂ ਚਲਾ ਸਕਣਗੇ।
ਤੁਸੀਂ ਕਿਵੇਂ ਦੇਖਦੇ ਹੋ ਫਿਰ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੇ ਤਾਂ ਤੁਸੀਂ ਨਿੱਜੀ ਦੋਸਤ ਵੀ ਹੋ, ਉਹਨਾਂ ਦਾ ਜਿਹੜਾ ਫੈਸਲਾ ਸੀ ਸੁਖਬੀਰ ਧੜੇ ਨੂੰ ਛੱਡਣ ਦਾ, ਉਹ ਸਹੀ ਲੱਗਿਆ ਤੁਹਾਨੂੰ ਜਾਂ ਗਲਤ ਸੀ?
ਹਾਂਜੀ
ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਹਾਂ, ਉਹਦੇ 'ਚ ਦਰਅਸਲ ਇਹਨਾਂ ਨੇ ਨਾ ਬੜਾ ਯਤਨ ਕਰਿਆ ਇਸ ਚੀਜ਼ ਦਾ ਵੀ ਸੁਖਬੀਰ ਬਾਦਲ ਦੀ ਜਗ੍ਹਾ ਤੇ ਕੋਈ ਹੋਰ ਬੰਦੇ ਨੂੰ ਬਣਾ ਲਿਆ ਜਾਵੇ, ਜਿਵੇਂ ਰਾਹੁਲ ਨੂੰ ਬਣਾਇਆ ਗਿਆ ਨਾ, ਰਾਹੁਲ ਨੇ ਖੜ ਹਾਂ ਖੜਗੇ ਨੂੰ ਬਣਾਇਆ, ਵੀ ਇਸ ਤਰ੍ਹਾਂ ਇਹ ਚਾਹੇ ਆਪਣਾ ਜਿਹੜਾ ਮਨਪਸੰਦ ਦਾ ਬੰਦਾ ਉਹਨੂੰ ਪ੍ਰਧਾਨ ਬਣਾ ਲੈਣ, ਪਰ ਇੱਕ ਵਾਰੀ ਪਿੱਛੇ ਹੋ ਜਾਣ ਵੀ ਤਾਂ ਕਿ ਪਾਰਟੀ ਬਚ ਜਾਵੇ।
ਮੱਲਿਕਾਰਜੁਨ ਖੜਗੇ ਨੂੰ।
ਅੱਛਾ, ਅਸੀਂ ਚੰਦੂਮਾਜਰਾ ਸਾਹਿਬ ਨੂੰ ਬਹੁਤ ਕਹਿੰਦੇ ਰਹੇ ਆ ਵੀ ਤੂੰ ਇਹਦੇ ਇਹਨਾਂ ਨੂੰ ਕਿਉਂ ਨਹੀਂ ਇਸ ਚੀਜ਼ ਦਾ ਜ਼ੋਰ ਪਾਉਂਦੇ ਤੁਸੀਂ ਵੀ ਇਹਨਾਂ ਨੂੰ ਪਿੱਛੇ ਹਟਾਓ, ਵੀ ਪਿੱਛੇ ਹਟਾ ਕੇ ਫਿਰ ਬਾਅਦ 'ਚ ਚਾਹੇ ਲੈ ਆਇਓ, ਇੱਕ ਵਾਰੀ ਪਾਰਟੀ ਨੂੰ ਬਚਾਉਣ ਵਾਸਤੇ ਜ਼ਰੂਰੀ ਆ। ਪਰ ਇਹ ਕਹਿੰਦੇ ਵੀ ਅਸੀਂ ਪੂਰਾ ਜ਼ੋਰ ਲਾ ਲਿਆ, ਵੀ ਸੁਖਬੀਰ ਬਾਦਲ ਨੇ ਇਹ ਗੱਲ ਕਹੀ ਆ ਵੀ ਚਾਹੇ ਮੈਂ ਇਕੱਲਾ ਰਹਿ ਜਾਵਾਂ, ਮੈਂ ਪ੍ਰਧਾਨਗੀ ਨਹੀਂ ਛੱਡ ਸਕਦਾ, ਵੀ ਮੈਂ ਪ੍ਰਧਾਨਗੀ ਨਹੀਂ ਛੱਡ ਸਕਦਾ। ਇਹ ਫਿਰ ਮਜਬੂਰ ਹੋ ਕੇ ਇਹਨਾਂ ਨੇ ਸੋਚਿਆ ਵੀ ਇਹ ਤਾਂ ਜਮਾਂ ਹੀ ਬੇੜਾ ਗਰਕ ਹੁੰਦਾ ਜਾ ਰਿਹਾ ਦਿਨ ਪਰ ਦਿਨ। ਇਹ ਮਜਬੂਰ ਹੋ ਕੇ ਫਿਰ ਪਿੱਛੇ ਹਟੇ ਨੇ ਜਦੋਂ ਇਹਨਾਂ ਦੀ ਗੱਲ ਨਹੀਂ ਸੁਣੀ ਗਈ।
ਤੁਹਾਨੂੰ ਕੀ ਲੱਗਦਾ ਇਹਨਾਂ ਭਵਿੱਖ ਦੇ ਵਿੱਚ ਇਹਨਾਂ ਨੂੰ ਵਾਪਸ ਉਸ ਧੜੇ ਨਾਲ ਕਦੇ ਜਾਣਾ ਚਾਹੀਦਾ ਜਾਂ ਨਹੀਂ?
ਵਾਪਸ
ਉਸ ਧੜੇ ਦੇ ਨਾਲ, ਸੁਖਬੀਰ ਧੜੇ ਦੇ ਨਾਲ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ?
ਨਹੀਂ, ਜੇ ਦੇਖੋ ਇਹਦੇ 'ਚ ਐਂ ਹੋਣਾ ਚਾਹੀਦਾ ਵੀ ਜੋ ਅਕਾਲ ਤਖਤ, ਕਿਉਂਕਿ ਸਿੱਖਾਂ ਦੀ ਸਰਵਉੱਚ ਸੰਸਥਾ ਹੈ, ਕਿਉਂਕਿ ਜੋ ਅਕਾਲ ਤਖਤ ਨੇ ਨੇ ਫੈਸਲਾ ਦਿਆ ਏ ਉਹਦੇ ਮੁਤਾਬਕ ਹੀ ਚੱਲਣਾ ਚਾਹੀਦਾ, ਵੀ ਉਹਦੇ 'ਚ ਇਹ ਨਹੀਂ ਹੋਣਾ ਚਾਹੀਦਾ ਵੀ ਇੱਕੇ ਬੰਦਾ ਉਹੀ ਪ੍ਰਧਾਨ ਬਣੇ, ਪ੍ਰਧਾਨ ਚਾਹੇ ਕੋਈ ਵੀ ਬਣ ਜਾਵੇ, ਪਰ ਉਹਦੇ 'ਚ ਕਿਉਂਕਿ ਅਕਾਲੀ ਦਾ ਦਲ ਆ ਜਿਹੜਾ ਇਹ ਸਿੱਖ ਧਰਮ ਦੀ ਦੇ ਉੱਤੇ ਹੀ ਖੜਿਆ ਕਿ ਹੁਣ ਤੱਕ ਜੋ ਵੀ ਇਹਨਾਂ ਨੂੰ ਕਾਮਯਾਬੀ ਮਿਲੀ ਆ ਉਹ ਸਿੱਖਾਂ ਕਰਕੇ ਮਿਲੀ ਆ। ਸਿੱਖ ਨੇ ਜਿਹੜੇ ਅਕਾਲ ਤਖਤ ਨੂੰ ਸਰਵਉੱਚ ਸਮਝਦੇ ਨੇ, ਤੇ ਜੇ ਅਕਾਲ ਤਖਤ ਜੋ ਚਾਹੂਗਾ ਉਹੀ ਸਿੱਖ ਮੰਨਣਗੇ। ਜੇ ਸਿੱਖ ਲੋਕ ਇਹਨਾਂ ਤੋਂ ਉਲਟ ਹੋ ਗਏ ਫਿਰ ਇਹ ਕਿਵੇਂ ਕਾਮਯਾਬ ਹੋ ਸਕਦੇ ਨੇ? ਤੇ ਮੇਰਾ ਕਹਿਣ ਦਾ ਮੈਂ ਮੇਰੀ ਭਾਵਨਾ ਇਹ ਆ ਵੀ ਜੇ ਅਕਾਲ ਤਖਤ ਦੇ ਅਨੁਸਾਰ ਜੇ ਦੋਏ ਧੜੇ ਇਕੱਠੇ ਹੋ ਜਾਣ ਤਾਂ ਇਹਦੇ 'ਚ ਜ਼ਿਆਦਾ ਕਾਮਯਾਬੀ ਆ।
ਵੀ ਇਕੱਠੇ ਹੋਣਾ ਚਾਹੀਦਾ ਤੁਹਾਨੂੰ ਲੱਗਦਾ ਇਹਨਾਂ ਨੂੰ ਵੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਦੇ ਹੁਕਮ ਮੰਨਦੇ ਇਹਨਾਂ ਦੇ ਨਾਲ ਆਉਣਾ ਚਾਹੀਦਾ ਜਾਂ ਇਹਨਾਂ ਨੂੰ ਉਹਨਾਂ ਦੇ ਨਾਲ ਇਕੱਠੇ ਹੋ ਜਾਣਾ ਚਾਹੀਦਾ?
ਹਾਂਜੀ ਹਾਂ, ਨਹੀਂ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਉਹਨੂੰ ਉਹਦੇ ਨਾਲ ਹੋਣਾ ਚਾਹੀਦਾ, ਵੀ ਸਾਰਿਆਂ ਨੂੰ ਇੱਕ ਬਣ ਜਾਣਾ ਚਾਹੀਦਾ। ਸਾਰਿਆਂ ਨੂੰ ਇੱਕ ਬਣ ਕੇ ਫੇਰ ਦੇਖਣ ਵੀ ਕੌਣ ਪ੍ਰਧਾਨ ਦੇ ਲਾਇਕ ਆ, ਕਿਹਨੂੰ ਕਮਾਂਡ ਦੇਈ ਜਾਵੇ। ਇੱਕ ਵਾਰੀ ਇਹ ਜੁੜ ਜਾਣ ਇੱਕ ਵਾਰੀ ਜੁੜ ਕੇ ਇਕੱਠੇ ਹੋ ਜਾਣ, ਫਿਰ ਇਹ ਪਾਵਰ ਦੇਖ ਲੈਣ ਵੀ ਕਿਹਦੇ ਕੋਲ ਜਾਣੀ ਚਾਹੀਦੀ ਆ, ਵੀ ਕਿਵੇਂ ਕਾਮਯਾਬੀ ਪਾਰਟੀ ਨੂੰ ਮਿਲ ਸਕਦੀ ਆ। ਕਿਉਂਕਿ ਇਹ ਪਹਿਲਾਂ ਹੀ ਇਕੱਠੇ ਜਦੋਂ ਇਕੱਠੇ ਸੀ ਉਦੋਂ ਵੀ ਕਾਮਯਾਬੀ ਮਿਲੀ ਨਹੀਂ ਹੈ, ਤੇ ਹੁਣ ਪਾੜ ਕੇ ਕਿਵੇਂ ਕਾਮਯਾਬੀ ਮਿਲ ਜੂਗੀ ਅਲੱਗ-ਅਲੱਗ ਹੋ ਕੇ? ਹੁਣ ਇਹਨਾਂ ਨੂੰ ਜੁੜ ਜੁੜ ਜਾਣਾ ਚਾਹੀਦਾ ਵੀ ਚਾਹੇ ਕੋਈ ਵੀ ਕੁਰਬਾਨੀ ਕਰਨੀ ਪਵੇ, ਜੁੜਨਾ ਚਾਹੀਦਾ। ਜੇ ਜੁੜ ਜਾਣਗੇ ਫਿਰ ਇਹ ਰਾਜ ਵੀ ਕਰਨਗੇ ਤੇ ਪੰਜਾਬ ਦਾ ਵੀ ਭਲਾ ਕਰ ਸਕਣਗੇ ਤੇ ਲੋਕ ਵੀ ਇਹਨਾਂ ਦੀ ਇੱਜ਼ਤ ਕਰਨਗੇ ਤੇ ਲੋਕਾਂ ਦਾ ਭਲਾ ਵੀ ਕਰ ਸਕਣਗੇ। ਇਸ ਤਰ੍ਹਾਂ ਨਹੀਂ ਇਹੀ ਹਾਲ ਰਹੂਗਾ ਜਿਵੇਂ ਚੱਲ ਰਿਹਾ।
ਠੀਕ ਹੈ।
ਇਕੱਠੇ ਹੋਣਾ ਜ਼ਰੂਰੀ ਆ।
ਤੁਹਾਡਾ ਕੀ ਨਾਮ ਹੈ ਜੀ?
ਨਸੀਰ ਭੱਟੀ ਜੀ।
ਹਾਂਜੀ, ਤੁਸੀਂ ਵੀ ਭਾਈ ਸਾਹਿਬ ਉਹਨਾਂ ਦੇ ਨਾਲ ਹੀ ਆਏ ਹੋ?
ਨਸੀਰ ਭੱਟੀ। ਨਹੀਂ, ਅਸੀਂ ਮਲੇਰਕੋਟਲੇ ਤੋਂ।
ਤੁਸੀਂ ਮਲੇਰਕੋਟਲੇ ਤੋਂ ਆਏ ਹੋ। ਤੇ ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜੀ ਇਹ ਸਿਆਸਤ ਹੈ, ਖੇਤਰੀ ਸਿਆਸਤ ਹੈ, ਇਹਦੇ ਵਿੱਚ ਕੀ ਸੁਧਾਰ ਹੋਣਾ ਚਾਹੀਦਾ ਹੈ? ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਨਾਲ ਜੁੜੇ ਹੋ ਤੁਸੀਂ ਪਹਿਲਾਂ ਤੋਂ?
ਹਾਂ, ਅਸੀਂ ਤਾਂ ਚਾਲੀ ਸਾਲਾਂ ਤੋਂ ਚੱਲ ਰਹੇ ਹਾਂ ਅਕਾਲੀ ਦਲ ਨਾਲ।
ਤੁਸੀਂ ਅਕਾਲੀ ਦਲ ਨਾਲ ਚੱਲ ਰਹੇ ਹੋ ਲੰਮੇ ਤੌਰ ਤੇ, ਤੁਹਾਨੂੰ ਕੀ ਲੱਗਦਾ ਵੀ ਕੀ ਬਦਲਾਅ ਹੋਣਾ ਚਾਹੀਦਾ ਫਿਰ?
ਹਾਂ ਜੀ, ਹਾਂ ਜੀ। ਤੇ ਗੱਲ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਏਕਤਾ ਹੋ ਜਾਵੇ ਤੇ ਪੰਥ ਦੀ ਚੜ੍ਹਦੀ ਕਲਾ ਹੋ ਜੂਗੀ ਤੇ ਠੀਕ ਹੈ, ਮੁਸਲਮ ਜੋ ਭਾਈਚਾਰਾ ਸਾਰਾ ਉਹ ਨਾਲ ਜੁੜ ਜੂ ਇਹਨਾਂ ਦੇ। ਨਹੀਂ ਕਿ ਜਿਵੇਂ ਦੋ ਲਾਈਨਾਂ ਕੱਢੀਆਂ ਹੋਈਆਂ ਨੇ, ਇਹਦੇ 'ਚ ਦੋਨਾਂ ਤਰ੍ਹਾਂ ਦਾ ਫਿਲਹਾਲ ਨੁਕਸਾਨ ਹੈ। ਤੇ ਇਸ ਤਾਂ ਇਹ ਗੱਲ ਕਹਿਣਾ ਵੀ ਸੁਖਬੀਰ ਨੂੰ ਇਹਨਾਂ ਨਾਲ ਇਕੱਠਾ ਹੋ ਜਾਣਾ ਚਾਹੀਦਾ ਤੇ ਜਿਸ ਆਉਣਾ ਜਾਣਾ ਚਾਹੀਦਾ।
ਸੁਖਬੀਰ ਨੂੰ ਇਹਨਾਂ ਨਾਲ ਆਉਣਾ ਜਾਣਾ ਚਾਹੀਦਾ। ਤੁਸੀਂ ਚਾਲੀ ਸਾਲ ਤੋਂ ਪੁਰਾਣੇ ਵਰਕਰ ਹੋ।
ਪੁਰਾਣੇ ਵਰਕਰ ਚਾਲੀਵੀਂ ਤਾਂ ਰੈਲੀ ਤੇ ਖੜਿਆ, ਉਦੋਂ ਪਹਿਲਾਂ ਤੇ ਅਸੀਂ ਲੱਗੇ ਹੋਏ ਹਾਂ।
ਅੱਛਾ,
ਹਾਂਜੀ, ਅਸੀਂ ਇਹ ਗੱਲ ਕਹਿਣਾ ਵੀ ਇਹਨਾਂ ਨਾਲ ਉਹਨਾਂ ਹੁਣ ਇਕੱਠੇ ਹੋਣਾ ਚਾਹੀਦਾ। ਜੋ ਕਿ ਪ੍ਰਧਾਨ ਇੱਧਰਲਾ ਬਣਾਇਆ ਉਹ ਪੰਥ ਦਾ ਔਰ ਕੌਮ ਦਾ ਰਹਿਮਾਨ ਹੈ। ਉਹਨੇ ਸਾਰਾ ਕੁਝ ਦੇਖ ਕੇ ਚੱਲਿਆ, ਨਾ ਕੋਈ ਉਹਨੇ ਆ ਕੀ ਕਹਿੰਦੇ ਨੇ ਐਮ ਐਲ ਏ ਬਣਨਾ, ਨਾ ਕੋਈ ਐਮ ਪੀ ਬਣਨਾ, ਸਿਰਫ ਉਹ ਸੁਧਾਰ ਲਈ ਇੱਧਰ ਆਇਆ ਵੀ ਕੌਮ ਜਿਹੜੀ ਹੈ ਇਹ ਸੁਧਰ ਜਵੇ।
ਠੀਕ ਆ।
ਇੱਕ ਜੁੱਟ ਇੱਕ ਜੁੱਟ।
ਤੁਹਾਨੂੰ ਲੱਗਦਾ ਕਿ ਵੀ ਜਿਹੜੀ ਇਹ ਪੰਥ ਦੀ ਸਿਆਸਤ ਹੈ, ਪੰਥਕ ਸਿਆਸਤ ਹੈ, ਇਸ ਦਾ ਪੰਜਾਬ ਦੇ ਉੱਤੇ ਮਤਲਬ ਪੰਜਾਬ ਦੇ ਵਿੱਚ ਇਸ ਦੀ ਸਰਕਾਰ ਆਉਣੀ ਤੁਹਾਨੂੰ ਲੱਗਦਾ ਵੀ ਜ਼ਰੂਰੀ ਹੈ?
ਹਾਂਜੀ ਹਾਂਜੀ। ਦੇਖੋ, ਅੱਜ ਜਿਹੜਾ ਇਹਨਾਂ ਦੀ ਚੜ੍ਹਦੀ ਕਲਾ ਹੈ, ਪਹਿਲੀ ਰੈਲੀ ਹੈ, ਪ੍ਰਧਾਨ ਜੀ ਔਰ ਪਾਰਟੀ ਬਣਾਈ ਹੈ, ਅੱਜ ਉਹਨਾਂ ਨਾਲ ਇਕੱਠ ਕਿਤੇ ਇਹਨਾਂ ਦਾ ਦੁੱਗਣਾ, ਠੀਕ ਹੈ ਜੀ। ਔਰ ਉਹ ਇਹਨਾਂ ਨਾਲ ਜੁੜ ਜਾਂਦੇ ਨੇ, ਇਹਨਾਂ ਦੀ ਸਿੱਧੀ ਸਰਕਾਰ ਬਣੂਗੀ, ਕੋਈ ਵੀ ਫਿਰ ਭਿੜੀ ਜਾਵੇ, ਓਕੇ ਹੋਊ ਸਾਰਾ ਕੁਛ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਅਸੀਂ ਇੱਕ ਵੱਖਰੇ ਨਜ਼ਰੀਏ ਤੋਂ ਖਾਸ ਕਰਕੇ ਜੋ ਪੰਜਾਬ ਦਾ ਮੁਸਲਿਮ ਭਾਈਚਾਰਾ ਹੈ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਆਖਰਕਾਰ ਖੇਤਰੀ ਸਿਆਸਤ ਨੂੰ ਮੁਸਲਿਮ ਭਾਈਚਾਰਾ ਕਿਸ ਐਂਗਲ ਤੋਂ ਦੇਖਦਾ, ਖਾਸ ਕਰਕੇ ਜੋ ਇਹ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ ਜਾਂ ਅਕਾਲੀ ਦਲ ਦੇ ਲੀਡਰਾਂ ਦੇ ਨਾਲ ਜੁੜੇ ਹੋਏ ਨੇ, ਇਹਨਾਂ ਦਾ ਪੰਜਾਬ ਦੀ ਖੇਤਰੀ ਸਿਆਸਤ ਨੂੰ ਲੈ ਕੇ, ਪੰਥਕ ਸਿਆਸਤ ਨੂੰ ਲੈ ਕੇ, ਧਰਮ ਦੇ ਨਾਂ ਤੇ ਜਿਹੜੀ ਸਿਆਸਤ ਹੈ ਉਹਨੂੰ ਲੈ ਕੇ ਕੀ ਕੁਝ ਵਿਜ਼ਨ ਹੈ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜੇਕਰ ਖੇਤਰੀ ਪਾਰਟੀ ਆਉਂਦੀ ਆ, ਉਹਨਾਂ ਦੀ ਸਰਕਾਰ ਆਉਂਦੀ ਆ, ਤਾਂ ਉਹ ਪੰਜਾਬ ਦੇ ਲਈ ਦਰਦ ਰੱਖਦੀ ਆ, ਪੰਜਾਬ ਦੇ ਲਈ ਕੰਮ ਕਰ ਸਕਦੀ ਆ ਨੈਸ਼ਨਲ ਪਾਰਟੀਆਂ ਦੇ ਬਦੌਲਤ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਲੌਂਗੋਵਾਲ।